ਨਾ ਅਸੀਂ ਜਾਣਾ ਥੱਲੇ, ਨਾ ਅਸੀਂ ਉੱਪਰ ਜਾਵਾਂਗੇ। ਹੋ ਗਿਆ ਭੂਤ ਸਵਾਰ ਜੀ, ਹੁਣ ਅਸੀਂ ਨੋਟ ਕਮਾਵਾਂਗੇ। ਮਨ ਦਾ ਇਹ ਭੁਲੇਖਾ ਕੀ ਇਹ ਹੋਂਠ ਬੋਲਦੇ ਨੇ, ਜਦ ਜੇਬਾਂ ਹੋਵਣ ਭਰੀਆਂ ਤੇ ਫਿਰ ਨੋਟ ਬੋਲਦੇ ਨੇ। ਮਾੜਾ ਬੰਦਾ ਤਕੜੇ ਅੱਗੇ ਝੁਕਦਾ ਰਹਿੰਦਾ ਏ, ਤੇ ਤਕੜਾ ਬੰਦਾ ਮੋਢਿਆਂ ਉਤੋਂ ਥੁੱਕਦਾ ਰਹਿੰਦਾ ਏ। ਜੇ ਹੁਣ ਨਾ ਕੁਝ ਕਰਿਆ ਗਾਂਹ ਕੀ ਪੂਰੀ ਪਾਵਾਂਗੇ, ਰਲ ਕੇ ਤੁਰ ਪੋ ਮਿੱਤਰੋ, ਨਹੀਂ ਤਾਂ ਛਿੱਤਰ ਖਾਵਾਂਗੇ। Mita Mad Punjabi ਤੇਰੇ ਲਈ ਮਰ ਵੀ ਸਕਦਾ ਏ, ਕੱਢ ਕੇ ਆਪਣਾ ਗੁਰਦਾ ਮੂਹਰੇ ਧਰ ਵੀ ਸਕਦਾ ਏ। ਜੇ ਤੂੰ ਆਪ ਮਰਨ ਤੋਂ ਡਰਦਾ, ਤੇਰੇ ਲਈ ਮਰਿਆ ਨਹੀਂ ਜਾਣਾ। ਜੇ ਤੂੰ ਆਪ ਮਰਨ ਤੋਂ ਡਰਦਾ, ਤੇਰੇ ਲਈ ਮਰਿਆ ਨਹੀਂ ਜਾਣਾ। ਯਾਦ ਰੱਖੀਂ ਫਿਰ ਤੇਰੇ ਲਈ ਕੁਝ ਕਰਿਆ ਨਹੀਂ ਜਾਣਾ। ਓ ਯਾਦ ਰੱਖੀਂ ਫਿਰ ਤੇਰੇ ਲਈ ਕੁਝ ਕਰਿਆ ਨਹੀਂ ਜਾਣਾ। ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜਿਹੜੇ ਵੀਡੀਓ ਵੇਖਦੇ ਆ। ਗੱਲ ਇਹ ਹੈ ਕਿ ਇਹ ਮੈਂ ਲਿਖਿਆ ਸੀ, ਗੱਲਬਾਤ ਕਿਵੇਂ ਲੱਗੀ ਆ, ਕਈਆਂ ਨੂੰ ਵਧੀਆ ਲੱਗਣੀ ਆ, ਕਈਆਂ ਨੂੰ ਭੈੜੀ ਲੱਗਣੀ ਆ, ਆਪਣੀ ਆਪਣੀ ਸੋਚ ਹੁੰਦੀ ਹੈ ਬੰਦੇ ਦੀ। ਲੇਕਿਨ ਜਿਹੜੀ ਮੈਂ ਚੀਜ਼ ਤੁਹਾਨੂੰ ਵਿਖਾਉਣ ਲੱਗਾ ਉਹ ਪਹਿਲੀ ਵਾਰ ਹੋਇਆ, ਉਹ ਪਹਿਲੀ ਵਾਰ ਹੋਇਆ ਔਰ ਮੈਂ ਪਹਿਲੀ ਵਾਰ ਵੇਖਿਆ ਜ਼ਿੰਦਗੀ 'ਚ ਕਿ ਕੋਈ ਭਰਾ, ਇਹ ਇਹ ਸਿਰਫ ਇਸ ਵੀਡੀਓ ਤੇ ਗੱਲ ਲਿਖੀ ਸੀ ਮੈਂ ਵੀ ਨਹੀਂ ਤਾਂ ਫਿਰ ਛਿੱਤਰ ਖਾਣੇ ਪੈਣੇ ਆ ਆਪਾਂ ਨੂੰ, ਜੇ ਰਲਣਾ ਨਹੀਂ ਨਾ ਤਾਂ ਫਿਰ ਸਾਡੇ ਛਿੱਤਰ ਪੈਣੇ ਆ, ਫਿਰ ਚੀਂ ਚੂੰ ਐ ਨਹੀਂ ਕਰਨਾ ਪੈਣਾਗਾ, ਤੇ ਫਿਰ ਜੋ ਮਰਜ਼ੀ ਕਰੋ ਫਿਰ ਖਾਣੇ ਪੈਣੇ ਆ। ਸੋ ਇਹ ਗੱਲਾਂ ਬਾਤਾਂ ਵੀ ਇਹ ਚੀਜ਼ ਮੈਂ ਪਹਿਲੀ ਵਾਰ ਵੇਖੀ ਆ ਵੀ ਅਸੀਂ ਇੱਕ ਦੂਜੇ ਦੇ ਨਾਲ ਖੜੇ ਹੋਏ ਆ। ਸਾਡੇ 'ਚ ਇਹੀ ਕਮੀਆਂ ਰਹੀਆਂ, ਸਾਡੇ 'ਚ ਜਿਹੜਾ ਅਸੀਂ ਗਰੀਬ ਤਬਕਾ ਆ ਨਾ, ਸਾਡੇ 'ਚ ਇਹੀ ਕਮੀਆਂ ਰਹੀਆਂ। ਸਿਰਫ ਔਰ ਸਿਰਫ ਅਸੀਂ ਬੋਲਦੇ ਨਹੀਂ, ਇੱਕ ਦੂਜੇ ਦੇ ਨਾਲ ਰਲ ਕੇ ਨਹੀਂ ਚੱਲਦੇ ਨਾ, ਅਸੀਂ ਤਾਂ ਛਿੱਤਰ ਖਾਂਦੇ ਹਾਂ। ਸਿੱਧੀਆਂ ਤੇ ਸਾਫ਼ ਗੱਲਾਂ ਮੇਰੇ ਕੋਲੇ, ਅਸੀਂ ਛਿੱਤਰ ਖਾਂਦੇ ਹਾਂ ਤਾਂ, ਤੇ ਲੋਕ ਸਾਡੇ ਛਿੱਤਰ ਮਾਰਦੇ ਤਾਂ। ਜੇ ਅਸੀਂ ਮਰਨ ਤੋਂ ਡਰਦੇ ਹਾਂ ਨਾ, ਤਾਂ ਫਿਰ ਸਾਡੇ ਲਈ ਮਰਨ ਵਾਸਤੇ ਕਿਸੇ ਨੇ ਨਹੀਂ ਆਉਣਾ ਗਾ। ਯਾਦ ਰੱਖਣ ਵਾਲੀ ਚੀਜ਼ ਆ। ਅਸੀਂ ਕੁਛ ਵੀ ਕਰਦੇ ਹਾਂ ਜ਼ਿੰਦਗੀ ਦੇ ਵਿੱਚ, ਅਸੀਂ ਖੁਦ ਡਰਦੇ ਹਾਂ ਨਾ। ਮੰਨ ਲਓ ਇੱਕ ਬੰਦੇ ਨੇ ਲਾਇਸੈਂਸ ਲੈਣਾ, ਹੁਣ ਮੈਂ ਗੱਡੀ 'ਚ ਬੈਠਾ, ਇੱਕ ਬੰਦੇ ਨੇ ਲਾਇਸੈਂਸ ਲੈਣਾ, ਮੈਂ ਸ਼ਾਇਦ ਪਹਿਲਾਂ ਸਟੋਰੀ ਦੱਸੀ ਵੀ ਸੀ, ਮੈਂ ਵੀ ਬਹੁਤ ਡਰਦਾ ਹੁੰਦਾ ਸੀਗਾ ਵੀ ਗੱਡੀ ਵੱਜ ਜੂਗੀ, ਗੱਡੀ ਇੱਦਾਂ, ਗੱਡੀ ਉੱਦਾਂ, ਹਨਾ। ਜਿਹੜਾ ਬੰਦਾ ਖੁਦ ਡਰਦਾ ਉਹਨੂੰ ਗੱਡੀ ਸਿਖਾਊਗਾ ਕੌਣ? ਜਿਹੜਾ ਸਟੀਅਰਿੰਗ ਤੇ ਬਹਿੰਦਾ ਹੀ ਨਹੀਂਗਾ, ਜਿਹੜਾ ਕਹੇ ਵੀ ਮੈਨੂੰ ਤਾਂ ਡਰ ਲੱਗਦਾ ਗੱਡੀ ਵੱਜ ਜੂਗੀ, ਉਹਨੂੰ ਫਿਰ ਗੱਡੀ ਕਿਸੇ ਨੇ ਨਹੀਂ ਸਿਖਾਉਣੀ ਗੀ। ਇਹ ਗੱਲ ਮੈਂ ਲਿਖੀ ਸੀ। ਹੁਣ ਮੈਂ ਵੀਡੀਓ ਕਰਦਾ ਚਾਲੂ, ਵੀਡੀਓ ਦੇਖਦੇ ਆ, ਮੈਂ ਵੀ ਅੱਧਾ ਕੁ ਵੇਖਿਆ ਆ, ਪੂਰਾ ਵੇਖਦੇ ਆ, ਸਾਰੇ ਭਰਾ ਭੈਣ ਭਰਾ ਰਲ ਕੇ ਵੇਖਦੇ ਆ। ਆਜੋ ਕਿਰਾਂ ਗੱਲਬਾਤ ਬਹੁਤ ਵਧੀਆ ਆ। ਤੇ ਔਰ ਇਹ ਵੀਰ ਆ ਜਿਹੜਾ ਪੱਤਰਕਾਰ ਆ, ਯੂਟਿਊਬਰ ਆ, ਫੇਸਬੁੱਕ ਵੀ ਹੈਗਾ ਇਹਨਾਂ ਦਾ, ਪੇਜ ਵੀ ਹੈਗਾ। ਇਹ ਬਹੁਤ ਗਰੀਬਾਂ ਵਾਸਤੇ ਬਹੁਤ ਬੋਲਦੇ ਆ ਇਹ ਵੀਰ ਜੀ। ਮੈਨੂੰ ਇਹਨਾਂ ਦੀ ਵੀਡੀਓ ਕਰਨ ਦਾ ਨਾ ਮਤਲਬ ਕੀ ਕਹਿੰਦੇ ਆ, ਨਜ਼ਾਰਾ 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 ਹੋਊਗਾ ਨਜ਼ਾਰਾ। ਆਜੋ ਕਰਾਂ ਮੈਂ ਵੀਡੀਓ ਚਾਲੂ ਕਰਦਾ। ਚੱਲ ਬਾਈ ਓਏ ਸੋਹਣਿਆ ਚੱਲ।
ਇਹ ਤੁਸੀਂ ਦੇਖ ਸਕਦੇ ਹੋ, ਪਹਿਲੀ ਵਾਰ ਪੰਜਾਬ 'ਚ ਇਹ ਸੀਨ ਬਣਿਆ। ਪਹਿਲੀ ਵਾਰ ਪੰਜਾਬ ਦੇ ਹਜ਼ਾਰਾਂ ਮਜ਼ਦੂਰ ਇਕੱਠੇ ਹੋ ਕੇ ਇੱਧਰ ਆ ਜਿਹੜੀ ਬੇਆਬਾਦ ਜ਼ਮੀਨ ਪਈ ਹੈ, ਇਹ ਸੈਂਕੜੇ ਕਿੱਲੇ ਜ਼ਮੀਨ ਤੇ ਦਾਅਵੇਦਾਰੀ ਠੋਕਣ ਦੇ ਲਈ ਆਏ ਨੇ। ਤੁਸੀਂ ਦੇਖ ਸਕਦੇ ਹੋ, ਇਹ ਮਜ਼ਦੂਰ ਇਹ ਕਹਿੰਦੇ ਨੇ ਕਿ ਸਦੀਆਂ ਤੋਂ ਅਸੀਂ ਜ਼ਮੀਨ ਤੋਂ ਵਾਂਝੇ ਆ ਤੇ ਸਾਨੂੰ ਵੀ ਜ਼ਮੀਨਾਂ ਚਾਹੀਦੀਆਂ ਨੇ। ਪਹਿਲੀ ਵਾਰ ਅਜਿਹੀ ਦਾਅਵੇਦਾਰੀ ਪੰਜਾਬ ਦੇ ਵਿੱਚ ਆਪਾਂ ਦੇਖ ਰਹੇ ਹਾਂ। ਇੱਧਰ ਸਾਹਮਣੇ ਪੁਲਿਸ ਫੋਰਸ ਵੀ ਲੱਗੀ ਹੋਈ ਆ। ਇਹ ਜਿਹੜੀ ਜਗ੍ਹਾ ਹੈ, ਇਹ ਬੇਚਰਾਗ ਪਿੰਡ ਦੇ ਵਿੱਚ ਬੇਚਰਾਗ ਪਿੰਡ ਦੇ ਵਿੱਚ ਇਹ ਮਜ਼ਦੂਰ ਚਿਰਾਗ ਲਾ ਕੇ ਜ਼ਮੀਨ ਦੇ ਉੱਪਰ ਦਾਅਵੇਦਾਰੀ ਠੋਕਣ ਆਏ ਨੇ। ਇਹ ਕਹਿੰਦੇ ਨੇ ਕਿ ਜ਼ਮੀਨਾਂ ਜਾਇਦਾਦਾਂ ਸਾਡੀਆਂ ਵੀ ਨੇ। ਇਹ ਗਰੀਬ ਕਹਿੰਦੇ ਨੇ ਕਿ ਅਸੀਂ ਵੀ ਇਹਨਾਂ ਜ਼ਮੀਨਾਂ ਦੇ ਵਿੱਚ, ਇਹਨਾਂ ਖੇਤਾਂ ਦੇ ਵਿੱਚ ਲਹੂ ਪਸੀਨਾ ਡੋਲਿਆ, ਸਾਡੇ ਪੁਰਖਿਆਂ ਨੇ ਡੋਲਿਆ, ਅੱਜ ਤੱਕ ਸਾਨੂੰ ਜ਼ਮੀਨਾਂ ਦੇ ਉੱਪਰ ਕਦੇ ਵੀ ਮਾਲਕੀ ਨਹੀਂ ਦਿੱਤੀ ਗਈ ਔਰ ਪਹਿਲੀ ਵਾਰ ਇਹ ਜਿਹੜੇ ਮਜ਼ਦੂਰ ਨੇ, ਇਹ ਜ਼ਮੀਨਾਂ ਦੇ ਉੱਪਰ ਦਾਅਵੇਦਾਰੀ ਠੋਕਣ ਆਏ ਨੇ। ਇਹ ਤੁਸੀਂ ਦੇਖ ਸਕਦੇ ਹੋ। ਭੈਣ ਜੀ, ਕਾਹਦੇ ਵਾਸਤੇ ਆਏ ਹੋ?
ਅਸੀਂ ਆਏ ਹਾਂ ਕਿ ਆਪਣੀ ਜ਼ਮੀਨ ਦੇ ਹੱਕ ਲੈਣ ਲਈ।
ਜ਼ਮੀਨ ਦੇ ਹੱਕ ਲਈ। ਬਾਈ ਜੀ, ਕਾਹਦੇ ਵਾਸਤੇ ਆਏ ਹੋ ਤੁਸੀਂ?
ਅਸੀਂ ਅੱਜ ਆਪਣੀਆਂ ਜ਼ਮੀਨਾਂ ਤੇ ਆਪਣੀ ਹਿੱਸੇਦਾਰੀ ਲੈਣ ਆਏ ਹਾਂ, ਜਿਹੜੀ ਪਿਛਲੇ ਲੰਮੇ ਸਮੇਂ ਤੋਂ ਸਰਕਾਰਾਂ ਨੇ ਪਿੰਡ ਦੇ ਚੌਧਰੀਆਂ ਰਲ ਕੇ ਕਾਣੀ ਬੰਦ ਕੀਤੀ ਸੀ। ਉਹਨਾਂ ਜ਼ਮੀਨਾਂ ਤੇ ਅੱਜ ਅਸੀਂ ਆਪਣੀ ਦਾਅਵੇਦਾਰੀ ਠੋਕਣ ਆਏ ਹਾਂ ਵੀ ਅਸੀਂ ਵੀ ਜ਼ਮੀਨਾਂ ਵਾਲੇ ਹਾਂ, ਸਾਡੇ ਲੋਕਾਂ ਦੇ ਹਾਲਤ ਵੀ ਜਿਹੜੇ ਸੁਧਰਨੇ ਚਾਹੀਦੇ ਨੇ।
ਖਿੱਚ ਕੇ ਖਿੱਚ ਕੇ ਬਾਈ, ਖਿੱਚ ਕੇ ਰੱਖ।
ਤੁਸੀਂ ਦੇਖ ਸਕਦੇ ਹੋ, ਪਿੱਛੇ ਇੱਕ ਕਿਲੋਮੀਟਰ ਤੱਕ ਇਹ ਗਰੀਬ ਕਿਰਤੀਆਂ ਦਾ ਕਾਫਲਾ ਹੈ। ਇਹ ਕਹਿੰਦੇ ਨੇ ਇਹ ਕਹਿੰਦੇ ਨੇ ਹਮ ਮਿਹਨਤ ਕਸ਼ ਇਸ ਦੁਨੀਆ ਕੇ ਜਬ ਆਪਣਾ ਹਿੱਸਾ ਮੰਗेंगे, ਇੱਕ ਬਾਗ ਨਹੀਂ, ਇੱਕ ਖੇਤ ਨਹੀਂ, ਹਮ ਸਾਰੀ ਦੁਨੀਆ ਮੰਗेंगे। ਔਰ ਇਹ ਪਹਿਲੀ ਵਾਰ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਦਾਅਵੇਦਾਰੀ ਇਹ ਕਿਰਤੀ ਲੋਕ ਜ਼ਮੀਨਾਂ ਦੇ ਉੱਪਰ ਕਰ ਰਹੇ ਨੇ। ਤੁਸੀਂ ਲਾਈਵ ਮੌਕੇ ਤੋਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਔਰ ਸਾਹਮਣੇ ਕਾਫੀ ਤਾਦਾਦ ਦੇ ਵਿੱਚ ਪੁਲਿਸ ਫੋਰਸ ਵੀ ਲੱਗੀ ਹੈ, ਪਰ ਪਹਿਲੀ ਵਾਰ ਇਸ ਤਰੀਕੇ ਦੇ ਨਾਲ ਇਹ ਗਰੀਬ ਆਏ ਨੇ। ਭਾਰਤ ਦੇ ਵਿੱਚ ਇੱਕ ਕਾਨੂੰਨ ਬਣਿਆ ਹੋਇਆ, ਲੈਂਡ ਸੀਲਿੰਗ ਐਕਟ। ਕਾਨੂੰਨ ਦੇ ਤਹਿਤ ਕੋਈ ਵੀ ਇੱਕ ਪਰਿਵਾਰ ਸਾਢੇ ਸਤਾਰਾਂ ਕਿੱਲੇ ਤੋਂ ਵੱਧ ਜ਼ਮੀਨ ਨਹੀਂ ਰੱਖ ਸਕਦਾ, ਪਰ ਇੱਥੇ ਸੈਂਕੜੇ ਹਜ਼ਾਰਾਂ ਕਿੱਲੇ ਬਹੁਤ ਸਾਰੇ ਲੋਕਾਂ ਨੇ ਰੱਖੇ ਹੋਏ ਨੇ। ਔਰ ਇਹਨਾਂ ਗਰੀਬ ਇਹ ਗਰੀਬ ਕਹਿੰਦੇ ਨੇ ਕਿ ਸਾਡੇ ਕੋਲ ਰਸੋਈ ਪਾਉਣ ਜੋਗੀ ਥਾਂ ਨਹੀਂ, ਸਾਡੇ ਕੋਲ ਲੈਟਰਿਨ ਪਾਉਣ ਜੋਗੀ ਥਾਂ ਨਹੀਂ ਹੈ। ਤੁਸੀਂ।
ਦੇਖ ਸਕਦੇ ਹੋ ਦੂਰ ਤੱਕ ਇਹ ਔਰਤਾਂ, ਭੈਣਾਂ, ਬੱਚੇ ਸਾਰੇ ਇਕੱਠੇ ਹੋ ਕੇ ਆਏ ਨੇ। ਦੂਰ ਤੱਕ ਇਹ ਕਿਰਤੀਆਂ ਦਾ ਕਾਫਲਾ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਵੱਡਾ ਕਾਫਲਾ ਇੱਥੇ ਪਹੁੰਚਿਆ। ਲਾਈਵ ਤਸਵੀਰਾਂ ਤੁਹਾਨੂੰ ਮੌਕੇ ਤੋਂ ਦਿਖਾ ਰਹੇ ਹਾਂ। ਹਜ਼ਾਰਾਂ ਮਜ਼ਦੂਰ ਅੱਜ ਬੇਆਬਾਦ ਪਈਆਂ ਜ਼ਮੀਨਾਂ ਦੇ ਉੱਪਰ ਦਾਅਵੇਦਾਰੀ ਠੋਕਣ ਦੇ ਲਈ ਆਏ ਨੇ। ਹਜ਼ਾਰਾਂ ਮਜ਼ਦੂਰ, ਹਜ਼ਾਰਾਂ ਮਜ਼ਦੂਰ। ਆ ਤੁਹਾਨੂੰ ਲਾਈਵ ਦ੍ਰਿਸ਼ ਮੌਕੇ ਤੋਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਔਰ ਇਧਰ ਤੁਹਾਨੂੰ ਮੈਂ ਚਿਰਾਗ ਦਿਖਾਉਣਾ, ਜਿਹੜਾ ਚਿਰਾਗ ਇਹ ਮਜ਼ਦੂਰ ਇੱਥੇ ਲਾਉਣ ਦੇ ਲਈ ਆਏ ਨੇ, ਉਹ ਤੁਸੀਂ ਦੇਖ ਸਕਦੇ ਹੋ ਉੱਪਰ ਉਹ ਚਿਰਾਗ ਲੈ ਕੇ ਇਹ ਕਿਰਤੀ ਮਜ਼ਦੂਰ ਚੜ੍ਹ ਗਏ ਨੇ। ਔਰ ਇਹ ਪਿੰਡ ਦਾ ਨਾਮ ਬੇਚਿਰਾਗ ਹੈ, ਸੰਗਰੂਰ ਦਾ ਇਹ ਬੇਚਿਰਾਗ ਪਿੰਡ, ਜਿੱਥੇ ਇਹਨਾਂ ਜ਼ਮੀਨਾਂ ਦਾ ਕੋਈ ਵਾਰਿਸ ਨਹੀਂਗਾ, ਸੈਂਕੜੇ ਕਿੱਲੇ ਜ਼ਮੀਨ ਦਾ। ਔਰ ਗਰੀਬ ਕਹਿੰਦੇ ਨੇ ਕਿ ਹੁਣ ਅਸੀਂ ਇਸ ਜ਼ਮੀਨ ਦੇ ਵਾਰਸ ਬਣਾਂਗੇ। ਤੁਸੀਂ ਦੇਖ ਸਕਦੇ ਹੋ ਢੋਲ ਵੱਜ ਰਿਹਾ, ਢੋਲ ਦੇ ਡੱਗੇ ਤੇ ਭੰਗੜੇ ਪਾਏ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਇਹ ਕਿਰਤੀ ਢੋਲ ਦੇ ਡੱਗੇ ਤੇ ਭੰਗੜੇ ਪਾ ਰਹੇ ਨੇ। ਵਾਹ, ਜ਼ਮੀਨਾਂ ਦਾ ਜਾਇਦਾਦਾਂ ਦਾ ਚਾਅ, ਜ਼ਮੀਨਾਂ ਜਾਇਦਾਦਾਂ ਦਾ ਚਾਅ ਇਹਨਾਂ ਗਰੀਬਾਂ ਨੂੰ, ਇਹਨਾਂ ਕਿਰਤੀਆਂ ਨੂੰ। ਤੁਸੀਂ ਦੇਖ ਸਕਦੇ ਹੋ ਢੋਲ ਦੇ ਡੱਗੇ ਦੇ ਉੱਪਰ ਨੱਚ ਰਹੇ ਨੇ, ਭੰਗੜੇ ਪਾ ਰਹੇ ਨੇ।
ਹੂੰ
ਔਰ ਤੁਹਾਨੂੰ ਇਹ ਦ੍ਰਿਸ਼ ਲਾਈਵ ਲਾਈਵ ਦ੍ਰਿਸ਼ ਤੁਸੀਂ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਕਿਰਤੀ ਨੇ ਉਹਨਾਂ ਨੂੰ ਵੀ ਜ਼ਮੀਨਾਂ ਦਾ ਅੱਜ ਚਾਅ ਚੜਿਆ। ਢੋਲ ਦੇ ਡੱਗਿਆਂ ਦੇ ਉੱਪਰ ਭੰਗੜਾ ਪੈ ਰਿਹਾ ਔਰ ਉਧਰ ਚਿਰਾਗ ਜਿਹੜਾ ਉਹ ਲਾਇਆ ਜਾ ਰਿਹਾ। ਤੁਸੀਂ ਦੇਖੋ ਬੇਆਬਾਦ ਪਈ ਜ਼ਮੀਨ ਦਾ ਚਿਰਾਗ, ਤਾਂ ਉਧਰ ਕੋਠੇ ਦੇ ਉੱਪਰ ਚੜ੍ਹ ਕੇ ਸੈਂਕੜੇ ਕਿੱਲੇ ਜ਼ਮੀਨ ਦੇ ਉੱਪਰ ਦਾਅਵੇਦਾਰੀ ਦੇ ਲਈ ਚਿਰਾਗ ਲਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਸੈਂਕੜੇ ਕਿੱਲੇ ਜ਼ਮੀਨ ਦੇ ਉੱਪਰ, ਸੈਂਕੜੇ ਕਿੱਲੇ ਜ਼ਮੀਨ ਦੇ ਉੱਪਰ ਦਾਅਵੇਦਾਰੀ ਦੇ ਲਈ ਚਿਰਾਗ ਲਾਉਣ ਦੇ ਲਈ ਇਹ ਕਿਰਤੀ ਆਏ ਨੇ। ਤੁਸੀਂ ਇਹ ਤੁਸੀਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਸੈਂਕੜੇ ਮਜ਼ਦੂਰ ਕਿਰਤੀ ਸੈਂਕੜੇ ਕਿੱਲੇ ਜ਼ਮੀਨ ਦੇ ਉੱਪਰ ਦਾਅਵੇਦਾਰੀ ਦੇ ਲਈ ਆਏ ਨੇ ਔਰ ਇਹ ਚਿਰਾਗ ਲਾ ਰਹੇ ਨੇ ਜ਼ਮੀਨ ਦੇ ਉੱਪਰ। ਇਹਨਾਂ ਦਾ ਕਹਿਣਾ ਹੈ ਕਿ ਸਾਡੇ ਕੋਲ ਜ਼ਮੀਨਾਂ ਨਹੀਂ ਤੇ ਸੈਂਕੜੇ ਕਿੱਲੇ ਜ਼ਮੀਨ ਬੇਆਬਾਦ ਪਈ ਹੈ ਤੇ ਅਸੀਂ ਉੱਥੇ ਚਿਰਾਗ ਲਾ ਕੇ ਆਪਣੀ ਦਾਅਵੇਦਾਰੀ ਠੋਕਣ ਆਏ ਆ। ਢੋਲ ਦੇ ਡੱਗੇ ਜਿੰਦਾਬਾਦ। ਮਜ਼ਦੂਰ ਏਕਤਾ ਜਿੰਦਾਬਾਦ, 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 ਜਿੰਦਾਬਾਦ।
ਜਿੰਦਾਬਾਦ ਜਿੰਦਾਬਾਦ।
ਤੁਸੀਂ ਦੇਖ ਸਕਦੇ ਹੋ।
ਵੀਡੀਓ ਆਪਣੇ ਕੋਲ ਇੰਨੀ ਸੀਗੀ, ਇਹ ਤੁਸੀਂ ਵੇਖ ਲਈ ਆ। ਤੇ ਜਿੰਦਾਬਾਦ ਹੋਣਾ ਪੈਣਾ ਆ ਭਾਈ, ਇਕੱਠੇ ਹੋਣਾ ਪੈਣਾ। ਮੈਂ ਜਿਹਦੇ ਕੋਲ ਹੈਗਾ, ਜਿਹਦੇ ਕੋਲ ਮਾਲ ਆ ਬਈ, ਉਹਨੂੰ ਕੀ ਲੋੜ ਆ ਸਾਡੇ ਨਾਲ ਤੁਰਨ ਦੀ ਯਾਰ? ਸਿੱਧੀ ਜੀ ਗੱਲ ਆ। ਮੇਰੇ ਕੋਲ ਮਾਲ ਆ, ਮੈਂ ਕਿਉਂ ਤੁਰੂੰਗਾ ਕਿਸੇ ਦੇ ਨਾਲ? ਮੇਰੀ ਮਰਜ਼ੀ ਆ, ਉਹ ਅੰਦਰ ਦੀ ਗੱਲ ਆ। ਬਹੁਤ ਭਰਾ ਆ ਪੈਸੇ ਵਾਲੇ, ਇਦਾਂ ਦੇ ਲੋਕ ਆ। ਮੈਂ ਕਹਿੰਦਾ ਹੁੰਦਾ ਆ ਵੀ ਜੇ ਪੈਸੇ ਵਾਲਾ ਬੰਦਾ ਮਾੜੇ ਬੰਦੇ ਨਾਲ ਖੜਦਾ ਨਾ, ਫਿਰ ਉਹ ਦੇਵਤਾ ਆ। ਉਹ ਅਮੀਰ ਨਹੀਂ ਅਸੀਂ ਕਹਿ ਸਕਦੇ ਉਹਨੂੰ, ਪੈਸੇ ਵਾਲਾ ਨਹੀਂ ਕਹਿ ਸਕਦੇ, ਫਿਰ ਉਹ ਦੇਵਤਾ ਆ। ਤੇ ਜੇ ਹੰਕਾਰ ਆ ਤਾਂ ਫਿਰ ਉਹ ਸ਼ੈਤਾਨ ਆ। ਪੈਸੇ ਵਾਲਾ ਤੇ ਹੰਕਾਰ ਆ, ਫਿਰ ਉਹ ਸ਼ੈਤਾਨ ਆ। ਉਹ ਜਿੱਥੇ ਮਰਜ਼ੀ ਤੁਰਿਆ ਫਿਰੇ, ਕੋਈ ਗੱਲ ਮਾਇਨੇ ਨਹੀਂ ਰੱਖਦੀ ਗੀ। ਬੰਦੇ ਦੀ ਸੋਚ ਤੋਂ ਔਰ ਬੰਦੇ ਦੇ ਉਹ ਕਿਵੇਂ ਰਹਿ ਰਿਹਾ ਆ। ਜੇ ਮੈਂ ਪਹਿਲਾਂ ਵੀ ਬਹੁਤ ਵਾਰ ਕਹਿਣਾ ਹੁੰਦਾ, ਅਸੀਂ ਕਿਹੜੇ ਧਰਮ ਨੂੰ ਬਿਲੋਂਗ ਕਰਦੇ ਆ, ਸਿੱਖ ਆ, ਮੁਸਲਮਾਨ ਆ, ਹਿੰਦੂ, ਈਸਾਈ, ਜੋ ਵੀ ਆ, ਦੁਨੀਆ ਇਹ ਨਹੀਂ ਵੇਖਦੀ, ਦੁਨੀਆ ਇਹ ਨਹੀਂ ਵੇਖਦੀ ਤੁਸੀਂ ਦੁਨੀਆ ਦੇ ਨਾਲ ਕਿਵੇਂ ਰਹਿ ਰਹੇ ਆ, ਦੁਨੀਆ ਨਾਲ ਵਰਤਾਵਾ ਕੀ ਆ ਸਾਡਾ, ਦੁਨੀਆ ਇਹ ਵੇਖਦੀ ਆ। ਬਸ ਇੰਨੀ ਕੁ ਗੱਲਬਾਤ ਆ। ਮੈਨੂੰ ਬਹੁਤ ਵਧੀਆ ਗੱਲ ਲੱਗੀ ਆ। ਚਲੋ ਸੋਸ਼ਲ ਮੀਡੀਆ ਦੀ ਬੜੀ ਤਾਕਤ ਆ। ਕਈ ਭਰਾ ਮੈਨੂੰ ਕਹਿ ਦਿੰਦੇ ਆ ਤੂੰ ਇੱਥੇ ਆ, ਉਹ ਭਰਾ ਮੈਂ ਕੰਮ ਲੱਗਾ ਹੋਇਆ, ਆਪਦੇ ਕਿੱਤੇ ਲੱਗਾ ਹੋਇਆ ਆ, ਮੈਨੂੰ ਤਾਂ ਲੱਗਾ ਰਹਿਣ ਦੋ। ਅਸੀਂ ਬੋਲਦੇ ਆ ਇੰਨਾ ਥੋੜਾ ਬੋਲਣਾ ਵੀ ਕੋਈ ਮਾੜੀ ਉਹ ਗੱਲ ਨਹੀਂ ਕਿ ਵੀ ਹਰ ਬੰਦਾ ਹੀ ਮਤਲਬ ਆ ਕੇ YouTube ਤੇ ਜਾਂ Facebook ਤੇ ਰੌਲਾ ਪਾ ਲੂਗਾ, ਬੋਲੂਗਾ, ਹਨਾ। ਇਹ ਭਰਾ ਹੁਣ ਕਿੰਨਾ ਬੜੀਆਂ ਗੱਲਾਂ ਹੁੰਦੀਆਂ ਇਹਨਾਂ ਦੇ ਵਿੱਚ, ਬੜਾ ਕੁਝ ਹੁੰਦਾ ਆ। ਸੋ ਮੈਨੂੰ ਬੜੀ ਖੁਸ਼ੀ ਆ, ਬੜੀ ਖੁਸ਼ੀ ਆ ਵੀ ਸਾਰੇ ਭਰਾ ਇਕੱਠੇ ਹੋ ਗਏ ਆ, ਮਜ਼ਦੂਰ ਭਰਾ, ਬੜੀ ਖੁਸ਼ੀ ਆ। ਹੁਣ ਏਦਾਂ ਇਕੱਠੇ ਰਹਿਣਾ ਆਪਾਂ ਨੇ, ਲੜਨਾ ਨੀਗਾ ਇੱਕ ਦੂਜੇ ਦੇ ਨਾਲ। ਕੋਈ ਕੋਈ ਵੀ ਆ, ਉਹ ਧਰਮ ਉਹਦਾ ਕੋਈ ਵੀ ਹੋ ਸਕਦਾ ਆ, ਕੋਈ ਗੱਲ ਨਹੀਂ, ਉਹ ਮਾਲਕ ਇੱਕੋ ਹੀ ਆ, ਠੀਕ ਆ। ਕੋਈ ਵੀ ਕੁਝ ਵੀ ਹੈਗਾ, ਲੇਕਿਨ ਇਨਸਾਨ ਇਨਸਾਨ ਆ, ਠੀਕ ਆ। ਇਨਸਾਨ ਨੂੰ ਇਨਸਾਨ ਦਾ ਸਾਥ ਦੇਣਾ ਚਾਹੀਦਾ, ਪਿਆਰ ਨਾਲ ਰਹਿਣਾ ਚਾਹੀਦਾ ਆ। ਤੇ ਜੋ ਫਿਰ ਸਾਡੀਆਂ ਚੀਜ਼ਾਂ ਆ ਉਹ ਮੰਗਣੀਆਂ ਵੀ ਚਾਹੀਦੀਆਂ ਆ। ਬਸ ਇੰਨੀਆਂ ਗੱਲਾਂ ਬਾਤਾਂ ਸੀਗੀਆਂ। ਕਮੈਂਟ ਕਰਕੇ ਗੱਲਬਾਤ ਬਾਰੇ ਜ਼ਰੂਰ ਗੱਲ ਕਰਨੀ ਆ। ਤੇ ਆਪਾਂ ਜਿਹੜੇ ਇੱਕ ਸ਼ੇਰ ਬੋਲਿਆ ਸੀਗਾ ਸ਼ੁਰੂ ਦੇ ਵਿੱਚ, ਠੀਕ ਆ ਜੀ, ਉਹ ਸ਼ੇਰਾਂ ਬਾਰੇ ਕੀ ਵਿਚਾਰ ਆ ਤੁਹਾਡਾ, ਉਹ ਜ਼ਰੂਰ ਦੱਸਿਓ। ਮੇਰੇ ਕੋਲ ਪੂਰਾ ਲਿਖਿਆ ਹੋਇਆ ਉਹ। ਬਸ ਇੰਨੀਆਂ ਗੱਲਾਂ ਬਾਤਾਂ ਸੀਗੀਆਂ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਮੌਜਾਂ ਮਾਣੋ, ਖੁਸ਼ ਰਿਹਾ ਕਰੋ। Okay, bye, thank you.